ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ, ਤਕੜੇ ਹੋਵੋਗੇ, ਕਿਉਂਕਿ ਗਰਮੀ ਬਹੁਤ ਪੈ ਰਹੀ ਆ। ਇਸ ਲਈ ਤੁਸੀਂ ਅੰਦਰ ਬੈਠ ਕੇ ਆਪਣੇ ਬੱਚਿਆਂ ਦਾ ਛੁੱਟੀਆਂ ਦਾ ਕੰਮ ਜ਼ਰੂਰ ਤਿਆਰ ਕਰ ਰਹੇ ਹੋਵੋਗੇ। ਸੋ ਮੈਨੂੰ ਕਾਫੀ ਫੋਨ ਆਉਣ ਦੇ ਤੋਂ ਬਾਅਦ ਮੈਂ ਇੱਕ ਵੀਡੀਓ ਤਿਆਰ ਕਰਨ ਲੱਗੀ ਹਾਂ। ਮਿਸ਼ਨ ਸਮਰੱਥ ਦੀ ਕਿਤਾਬ ਦੇ ਵਿੱਚੋਂ, ਜਿਹੜਾ ਆਪਣਾ ਅਧਿਆਪਕ ਮੈਨੂਅਲ ਆ ਜਮਾਤ ਤੀਜੀ ਤੋਂ ਪੰਜਵੀਂ ਦਾ, ਉਹਦੇ ਵਿੱਚੋਂ ਇੱਕ ਵੀਡੀਓ ਬਣਾਉਣੀ ਆ। ਸੋ ਕਾਫੀ ਅਧਿਆਪਕਾਂ ਨੇ ਕਿਹਾ ਸੀ ਵੀ ਇਹ ਜ਼ਰੂਰ ਵੀਡੀਓ ਤੁਸੀਂ ਬਣਾਓ, ਵੀ ਸਾਨੂੰ ਵਾਰ-ਵਾਰ, ਅਸੀਂ ਕਈ ਟੀਚਰ ਕਹਿ ਰਹੇ ਸੀ ਵੀ ਅਸੀਂ ਮੈਨੂਅਲ, ਜਿਹੜਾ ਅਧਿਆਪਕ ਮੈਨੂਅਲ ਆ, ਉਹ ਸਾਡੇ ਕੋਲ ਹੈ ਨਹੀਂ, ਸਕੂਲ ਦੇ ਵਿੱਚ ਆ। ਸੋ ਮੈਂ ਸਾਰੀਆਂ ਕਿਤਾਬਾਂ ਇਹ ਨਾਲ ਚੱਕ ਕੇ ਲਿਆਈ ਸੀ, ਇਸ ਕਰਕੇ ਹੀ ਇਸ ਕਿਤਾਬ ਦੇ ਵਿੱਚੋਂ ਮੈਂ ਜਿਹੜਾ ਆਪਣਾ ਇਹ ਵੀਡੀਓ ਬਣਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਅਧਿਆਪਕ ਮੈਨੂਅਲ ਦਾ ਸੋਲਾਂ ਨੰਬਰ ਪੇਜ ਆ ਜੀ। ਇਹਦੇ ਵਿੱਚ ਹੈਗਾ ਗਣਿਤ ਸੰਬੰਧੀ ਗੱਲਬਾਤ, ਜਿਹੜੀ ਉਹ ਦਸ ਮਿੰਟ ਦੀ ਆ। ਇਹੀ ਮੈਨੂੰ ਮੈਸੇਜ ਆਏ ਸੀ, ਉਹੀ ਮੈਂ ਵੀਡੀਓ ਉਹਨਾਂ ਦੀ ਫਰਮਾਇਸ਼ 'ਤੇ ਬਣਾਉਣ ਜਾ ਰਹੀ ਹਾਂ। ਦੇਖੋ, ਜਦੋਂ ਅਸੀਂ ਬੱਚਿਆਂ ਨਾਲ ਗਣਿਤ ਬਾਰੇ ਗੱਲ ਕਰਦੇ ਹਾਂ ਤਾਂ ਉਹ ਆਪਣੇ ਰੋਜ਼ਾਨਾ ਜੀਵਨ ਦੇ ਤਜਰਬਿਆਂ ਨੂੰ ਗਣਿਤ ਨਾਲ ਜੋੜ ਕੇ ਗਣਿਤ ਦਾ ਆਨੰਦ ਲੈਣਾ ਸ਼ੁਰੂ ਕਰ ਦਿੰਦੇ ਨੇ। ਜਿਵੇਂ ਆਪਾਂ ਦੇਖੋ ਆਮ ਹੀ ਹੈ ਨਾ ਕਹਿ ਦਿੰਦੇ ਹਾਂ ਵੀ ਤੁਹਾਡਾ ਯਤਨ ਅਤੇ ਸਹਿਯੋਗ ਮਿਸ਼ਨ ਸਮਰੱਥ ਦੀ ਸਫਲਤਾ ਦੀ ਕੁੰਜੀ ਹੈ, ਆਓ ਮਿਲ ਕੇ ਆਪਾਂ ਇਸ ਨੂੰ ਸਫਲ ਕਰੀਏ। ਸੋ ਬੱਚਿਆਂ ਨਾਲ ਵੀ ਆਪਾਂ, ਜੇਕਰ ਬੱਚੇ ਇੱਕ ਦੂਜੇ ਨਾਲ ਮਿਲ ਕੇ ਕੰਮ ਕਰਨਗੇ ਤਾਂ ਜ਼ਰੂਰ ਉਹ ਸਫਲ ਹੋ ਜਾਣਗੇ। ਆਪਾਂ ਪੜ੍ਹ ਰਹੇ ਸੀ ਅਤੇ ਜਿਹੜੀ ਗਣਿਤ ਵਿਕਸਿਤ ਹੋਣ ਲੱਗਦੀ ਹੈ। ਹੇਠਾਂ ਗਣਿਤ ਸੰਬੰਧੀ ਗੱਲਬਾਤ ਦੀਆਂ ਕੁਝ ਉਦਾਹਰਨਾਂ ਨੇ। ਇਸ ਤੋਂ ਇਲਾਵਾ ਤੁਸੀਂ ਕਲਾਸ ਦੇ ਵਿੱਚ ਆਪਣੀ ਮਰਜ਼ੀ ਦੀਆਂ ਉਦਾਹਰਨਾਂ ਵੀ ਦੇ ਸਕਦੇ ਹੋ। ਸੋ ਮੈਂ ਤਾਂ ਦੇਖੋ ਜੋ ਕਿਤਾਬ ਦੇ ਵਿੱਚ ਉਹੀ ਪੜ੍ਹੂੰਗੀ, ਕਿਉਂਕਿ ਮੈਂ ਤਾਂ ਕਾਫੀ ਫੋਨ ਆਉਣ ਤੋਂ ਬਾਅਦ ਹੀ ਇਹ ਵੀਡੀਓ ਬਣਾਈ ਹੈ। ਮੈਂ ਇਸ ਪੇਜ ਤੋਂ ਬਾਹਰ ਨਹੀਂ ਜਾ ਸਕਦੀ ਅਤੇ ਤੁਸੀਂ ਆਪਦੀ ਮਰਜ਼ੀ ਦੀਆਂ ਉਦਾਹਰਨਾਂ ਜਿਹੜੀਆਂ ਉਹ ਹੋਰ ਵੀ ਬਣਾ ਸਕਦੇ ਹੋ। ਜਿਵੇਂ ਪਹਿਲਾ ਹੈਗਾ, ਤੁਹਾਡੇ ਸਕੂਲ ਵਿੱਚ ਕਿੰਨੀਆਂ ਖਿੜਕੀਆਂ ਹਨ? ਆਪਾਂ ਮੈਥ ਦੇ ਨਾਲ ਜੋੜਨਾ ਬੱਚਿਆਂ ਨੂੰ, ਤਾਂ ਬੱਚੇ ਆਟੋਮੈਟਿਕ ਦੇਖੋ ਸਕੂਲ ਦੀਆਂ ਖਿੜਕੀਆਂ ਗਿਣਨਗੇ, ਹੈ ਨਾ? ਤਾਂ ਇਹ ਜੋੜ ਦਾ ਜਿਹੜਾ ਕੰਸੈਪਟ ਆ ਉਹ ਕਲੀਅਰ ਕਰੀ ਜਾਣਗੇ। ਇੱਕ ਨੰਬਰ ਜਿਹੜਾ ਸੀਗਾ ਆਪਣਾ ਉਹ ਹੋ ਗਿਆ। ਦੂਸਰਾ ਹੈਗਾ, ਤੁਸੀਂ ਕਿਵੇਂ ਪਤਾ ਲਗਾ ਸਕਦੇ ਹੋ ਕਿ ਤੁਹਾਡੀ ਜਮਾਤ ਵਿੱਚ ਕਿੰਨੇ ਬੱਚੇ ਨੇ? ਬੱਚੇ ਅਲੱਗ-ਅਲੱਗ ਤ ਤਰੀਕਿਆਂ ਦੇ ਨਾਲ ਇਹ ਕਰਨਗੇ ਤਾਂ ਬੜਾ ਵਧੀਆ ਲੱਗੂਗਾ ਅਤੇ ਬੜਾ ਮਜ਼ਾ ਵੀ ਆਵੇਗਾ। ਹੁਣ ਨੰਬਰ ਤੀਸਰਾ ਹੈਗਾ, ਇੱਕ ਕਮਰੇ ਦੀ ਲੰਬਾਈ ਤੁਹਾਡੀ ਗਿੱਠ ਅਨੁਸਾਰ ਲਗਭਗ ਕਿੰਨੀਆਂ ਗਿੱਠਾਂ ਹੋਵੇਗੀ? ਤੁਹਾਨੂੰ ਇਹ ਕਿਵੇਂ ਪਤਾ ਲੱਗਿਆ? ਇਹ ਵੀ ਆਪਾਂ ਬੱਚਿਆਂ ਨੂੰ ਜਮਾਤ ਦੇ ਵਿੱਚ ਕਰਵਾਉਣਾ। ਦੇਖੋ, ਹਰ ਇੱਕ ਟੀਚਰ ਦਾ ਆਪਦਾ ਆਪਦਾ ਅਲੱਗ-ਅਲੱਗ ਮੈਥਡ ਹੁੰਦਾ ਪੜ੍ਹਾਉਣ ਦਾ।
ਸੋ ਨੰਬਰ ਚਾਰ ਤੇ ਹੈਗਾ, ਜਦੋਂ ਤੁਹਾਡੇ ਘਰ ਵਿੱਚ ਖਾਣਾ ਪਕਾਇਆ ਜਾਂਦਾ ਹੈ ਤਾਂ ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਕਿੰਨਾ ਖਾਣਾ ਪਕਾਉਣਾ ਹੈ ਤੇ ਕਿ ਤਾਂ ਜੋ ਇਹ ਬਰਬਾਦ ਨਾ ਹੋਵੇ। ਇਹ ਅਗਲਾ ਪੁਆਇੰਟ ਸੀਗਾ। ਅਗਲਾ ਹੈਗਾ ਜੀ, ਤੁਸੀਂ ਆਪਣੇ ਪਿਤਾ ਲਈ ਨਵੀਂ ਕਮੀਜ਼ ਬਣਾਉਣੀ ਆ, ਇਸ ਲਈ ਤੁਸੀਂ ਕੀ ਕੀ ਕਰੋਗੇ? ਦੇਖੋ, ਇਹ ਵੀ ਆਪਾਂ ਦੱਸ ਸਕਦੇ ਹਾਂ ਨਾ ਬੱਚੇ ਨੂੰ। ਪਹਿਲਾਂ ਉਹ ਦੁਕਾਨ ਤੋਂ ਕੱਪੜਾ ਲੈ ਕੇ ਆਉਣਗੇ, ਫਿਰ ਟੇਲਰ ਕੋਲ ਜਾਣਗੇ, ਦਰਜੀ ਕੋਲੇ, ਹੈ ਨਾ? ਫਿਰ ਉਹਨਾਂ ਨੇ ਕਿਵੇਂ ਉਹ ਕਮੀਜ਼ ਬਣਾਊਗਾ, ਕਿਵੇਂ ਕਿਵੇਂ ਬਣਾਊਗਾ, ਕੱਟੂਗਾ, ਸਾਰਾ ਕੁਛ ਕਰੂਗਾ, ਹੈ ਨਾ? ਅਤੇ ਇਹ ਆਪਾਂ ਕੰਸੈਪਟ ਵੀ ਬੱਚਿਆਂ ਨੂੰ ਕਲੀਅਰ ਕਰਵਾ ਦਿਆਂਗੇ। ਅਗਲਾ ਹੈਗਾ ਜੀ, ਰੋਜ਼ਾਨਾ ਜੀਵਨ ਵਿੱਚ ਚੀਜ਼ਾਂ ਨੂੰ ਕਿਸ ਕਿਸ ਤਰੀਕੇ ਨਾਲ ਮਾਪਿਆ ਜਾਂਦਾ ਹੈ। ਇਹ ਵੀ ਆਪਾਂ ਕਿਸੇ ਗਲਾਸ ਦੇ ਵਿੱਚ ਪਾਣੀ ਲੈ ਕੇ ਵੀ ਮਾਪ ਸਕਦੇ ਹਾਂ ਜਾਂ ਮਿੱਟੀ, ਜਾਂ ਤੁਸੀਂ ਆਪਦੇ ਢੰਗ ਨਾਲ ਕਿਸ ਤਰ੍ਹਾਂ ਮਰਜ਼ੀ ਕਰਵਾ ਸਕਦੇ ਹੋ। ਅੱਗੇ ਚੱਲਦੇ ਹਾਂ ਜੀ। ਜਦੋਂ ਤੁਸੀਂ ਮੇਲਾ ਦੇਖਣ ਜਾਂਦੇ ਹੋ ਜਾਂ ਬਾਜ਼ਾਰ ਜਾਂਦੇ ਹੋ ਤਾਂ ਗਣਿਤ ਅਨੁਸਾਰ ਤੁਹਾਨੂੰ ਇਸ ਵਿੱਚ ਗਣਿਤ ਦੇ ਕਿਹੜੇ ਪਹਿਲੂ ਨਜ਼ਰ ਆਉਂਦੇ ਹਨ? ਜਦੋਂ ਤੁਸੀਂ ਮੇਲਾ ਦੇਖਣ ਜਾਂਦੇ, ਦੇਖੋ ਇਹ 'ਚ ਦੂਰੀ ਵੀ ਆ ਜੂਗੀ, ਹੈ ਨਾ, ਵੀ ਕਿੰਨੀ ਦੂਰ ਮੇਲਾ ਲੱਗਿਆ ਹੋਇਆ। ਅਗਲਾ, ਕ੍ਰਿਕਟ ਦੀ ਖੇਡ ਵਿੱਚ ਤੁਸੀਂ ਕਿੱਥੇ ਕਿੱਥੇ ਗਣਿਤ ਦੇਖਦੇ ਹੋ? ਜਿਵੇਂ ਕ੍ਰਿ ਉਹਦੇ ਵਿੱਚ ਰਨ ਬਣਾਉਂਦੇ ਹੁੰਦੇ, ਉਹ ਜੋੜ ਸਕ ਜੋੜ ਜੋੜ ਕੇ ਵੀ, ਹੈ ਨਾ, ਖਿਡਾਰੀਆਂ ਨੂੰ ਵੀ ਗਿਣ ਸਕਦੇ ਨੇ। ਅਗਲਾ ਹੈਗਾ, ਇਸ ਵਾਰ ਛੁੱਟੀਆਂ ਵਿੱਚ ਤੁਸੀਂ ਬੱਸ ਰਾਹੀਂ ਆਪਣੀ ਨਾਨੀ ਦੇ ਘਰ ਜਾਣਾ ਹੈ। ਮੈਨੂੰ ਦੱਸੋ ਇਸ ਯਾਤਰਾ ਵਿੱਚ ਕਿਹੜਾ ਕਿਹੜਾ ਗਣਿਤ ਛੁਪਿਆ? ਇਹਦੇ 'ਚ ਵੀ ਦੂਰੀ ਆ ਜੂਗੀ, ਹੈ ਨਾ, ਬੱਸ ਵਿੱਚ ਬੱਸ ਰਾਹੀਂ ਜਾਣਾ, ਸਵਾਰੀਆਂ ਦੀ ਵੀ ਗਿਣਤੀ ਵੀ ਹੋ ਜੂਗੀ। ਅੱਗੇ ਚੱਲਦੇ ਹਾਂ ਜੀ। ਤੁਸੀਂ ਆਪਣੇ ਰੋਜ਼ਾਨਾ ਜੀਵਨ ਵਿੱਚ ਕਿੱਥੇ ਕਿੱਥੇ ਅਤੇ ਕਿਹੜੀਆਂ ਕਿਹੜੀਆਂ ਆਕ੍ਰਿਤੀਆਂ ਦੇਖਦੇ ਹੋ? ਕੀ ਇਹ ਆਕ੍ਰਿਤੀਆਂ ਵੀ ਗਣਿਤ ਨਾਲ ਸੰਬੰਧਿਤ ਹਨ? ਜਿਵੇਂ ਹੁਣ ਆਪਾਂ ਰੋਜ਼ਾਨਾ ਦੇਖਦੇ ਹਾਂ, ਕਮਰੇ ਦੇ ਵਿੱਚ ਬੈਠ ਕੇ ਨਾ ਬੱਚਾ ਕੰਧਾਂ ਦੀ ਲੰਬਾਈ ਚੌੜਾਈ ਵੀ ਮਿਣ ਸਕਦਾ। ਤੁਸੀਂ ਸੌ ਰੁਪਏ ਲੈ ਕੇ ਬਾਜ਼ਾਰ ਜਾਂਦੇ ਹੋ। ਤੁਸੀਂ ਕੋਈ ਵੀ ਚਾਰ ਚੀਜ਼ਾਂ ਖਰੀਦਣੀਆਂ ਹਨ ਅਤੇ ਜੇ ਪੱਚੀ ਰੁਪਏ ਵਾਪਸ ਲਿਆਉਣੇ ਨੇ। ਮੈਨੂੰ ਦੱਸੋ ਤੁਸੀਂ ਕਿਹੜੀਆਂ ਚੀਜ਼ਾਂ ਅਤੇ ਕਿੰਨੇ ਰੁਪਏ ਵਿੱਚ ਖਰੀਦ ਸਕਦੇ ਹੋ? ਕੁਛ ਵੀ ਲੈ ਸਕਦੇ ਹੋ ਤੁਸੀਂ, ਬਿਸਕੁਟ ਵੀ ਲੈ ਸਕਦੇ ਹੋ, ਹੈ ਨਾ, ਕਾਪੀ ਵੀ ਲੈ ਸਕਦੇ ਹੋ, ਪੈੱਨ ਵੀ ਲੈ ਸਕਦੇ ਹੋ ਅਤੇ ਪੱਚੀ ਰੁਪਈਏ ਮੁੜਵਾ ਵੀ ਸਕਦੇ ਹੋ। ਅੱਗੇ ਚੱਲਦੇ ਹਾਂ ਜੀ ਆਪਾਂ ਸਫਾ ਨੰਬਰ ਅਠਾਰਾਂ 'ਤੇ। ਸਤਾਰਾਂ ਆਪਾਂ ਪਹਿਲਾਂ ਕਰ ਚੁੱਕੇ, ਹੁਣ ਆਪਾਂ ਅਠਾਰਾਂ 'ਤੇ ਚੱਲਾਂਗੇ। ਇਸੇ ਵੀਡੀਓ ਦੇ ਵਿੱਚ ਹੀ ਬਣਾਵਾਂਗੇ ਅਠਾਰਾਂ ਅਠਾਰਵਾਂ ਪੇਜ ਵੀ। ਜ਼ੀਰੋ ਤੋਂ ਅੰਕ ਜ਼ੀਰੋ ਤੋਂ ਨੌ ਅੰਕਾਂ ਦੇ ਲਈ ਤੀਲੀਆਂ ਨਾਲ ਗਤੀਵਿਧੀਆਂ। ਇਹ ਦੇਖੋ, ਆਪਾਂ ਹੁਣ ਇੱਥੇ ਆ ਗਏ। ਪਹਿਲਾ ਹੈਗਾ ਜੀ, ਇਹਦੇ ਵਿੱਚ ਆ ਜਾਊਗਾ ਸੁਣਨਾ। ਪਹਿਲਾਂ ਸੁਣੋ, ਦੇਖੋ, ਅੰਕਾਂ ਨਾਲ ਸੰਬੰਧਿਤ ਚਾਰ ਪੰਜ ਵਾਕਾਂ ਦੀ ਇੱਕ ਕਹਾਣੀ ਸੁਣਾਉਣੀ ਹੈ। ਚਾਰ ਪੰਜ ਵਾਕਾਂ ਦੀ ਆਪਾਂ ਛੋਟੇ ਬੱਚੇ ਨੇ, ਦੇਖੋ ਤੀਜੀ ਤੋਂ ਪੰਜਵੀਂ ਤੱਕ ਹਨਾ, ਚਾਰ ਪੰਜ ਵਾਕਾਂ ਦੀ ਇੱਕ ਮੈਥ ਦੇ ਨਾਲ ਸੰਬੰਧਿਤ ਕਹਾਣੀ ਸੁਣਾਵਾਂਗੇ।
ਬੱਚੇ ਸੁਣਨਗੇ। ਤੇ ਫਿਰ ਅਗਾ ਅਗਲਾ ਪੁਆਇੰਟ ਹੈਗਾ ਬੋਲੋ। ਪਹਿਲਾਂ ਸੁਣੋ ਸੀ, ਫਿਰ ਆਪਾਂ ਆ ਗਏ ਬੋਲੋ ਤੇ। ਅੰਕ ਨਾਲ ਸੰਬੰਧਿਤ ਆਲੇ ਦੁਆਲੇ ਦੇ ਸਵਾਲ ਪੁੱਛਣੇ। ਜਿਹੜਾ ਉਹਨਾਂ ਨੂੰ ਅੰਕ ਦੇਵਾਂਗੇ ਆਪਾਂ, ਉਹਦੇ ਨਾਲ ਸੰਬੰਧਿਤ ਸਵਾਲ ਪੁੱਛਣੇ। ਇਹ ਹੋ ਗਿਆ ਬੋਲੋ, ਬੋਲੋ ਦੇ ਵਿੱਚ। ਅੱਗੇ ਆ ਗਿਆ ਜੀ ਕਰੋ। ਤੀਸਰਾ ਹੈਗਾ ਕਰੋ। ਦਿੱਤੇ ਅੰਕ ਜਿੰਨ ਦਿੱਤੇ ਹੋਏ ਅੰਕ ਜਿੰਨੀਆਂ ਤੀਲੀਆਂ ਦੀ ਗਿਣਤੀ ਕਰੋ, ਹਨਾ, ਅਤੇ ਬੱਚਿਆਂ ਨੂੰ ਗਿਣ ਕੇ ਦਿਖਾਓ ਅਤੇ ਉਹਨਾਂ ਨੂੰ ਵੀ ਗਿਣਤੀ ਕਰਨ ਲਈ ਕਹੋ। ਅੰਕ ਕਾਰਡ ਦੀ ਮਦਦ ਨਾਲ ਅੰਕ ਚਿੰਨ੍ਹਾਂ ਦੀ ਪਛਾਣ ਕਰਵਾਓ। ਪਹਿਲਾਂ ਗਿਣੋ, ਫਿਰ ਬੱਚਿਆਂ ਨੂੰ ਗਿਣਨ ਲਈ ਕਹਿ ਦਿਓ, ਫਿਰ ਜਿਹੜੇ ਅੰਕ ਚਿੰਨ੍ਹ ਨੇ, ਕਾਰਡ ਨੇ ਤੁਹਾਡੇ ਕੋਲ, ਉਹਨਾਂ ਦੇ ਨਾਲ ਉਹਨਾਂ ਦੀ ਪਛਾਣ ਵੀ ਕਰਵਾਉਣੀ ਹੈ। ਅੱਗੇ ਆ ਗਿਆ ਜੀ ਪੜ੍ਹੋ। ਅੰਕ ਨੂੰ ਸੰਖਿਆ ਕਾਰਡ ਵਿੱਚੋਂ ਪੜ੍ਹਨ ਲਈ ਕਹਿਣਾ। ਅਧਿਆਪਕ ਬੱਚਿਆਂ ਨੂੰ ਅੰਕ ਅੰਕ ਨੂੰ ਜਿਹੜਾ ਸੰਖਿਆ ਕਾਰਡ ਵਿੱਚ ਪੜ੍ਹਨ ਲਈ ਕਹੇਗਾ। ਅੱਗੇ ਆ ਗਿਆ ਜੀ ਲਿਖੋ। ਪੜ੍ਹੇ ਹੋਏ ਅੰਕ ਨੂੰ ਕਾਪੀ ਵਿੱਚ ਲਿਖਣ ਲਈ ਕਹੋ। ਜਿਹੜਾ ਬੱਚੇ ਨੇ ਅੰਕ ਪੜ੍ਹਿਆ, ਮਤਲਬ ਕਿ ਜੋ ਤਿੰਨ, ਚਾਰ, ਹੈ ਨਾ, ਜੋ ਵੀ ਪੜ੍ਹਿਆ, ਉਸ ਨੂੰ ਕਾਪੀ ਦੇ ਵਿੱਚ ਲਿਖਣਾ। ਹੋ ਸਕੇ ਤਾਂ ਉਸ ਨੂੰ ਸ਼ਬਦਾਂ ਵਿੱਚ ਵੀ ਲਿਖਵਾ ਦਿਓ, ਕਿਉਂਕਿ ਮੇਰਾ ਮੈਥਡ ਆ ਜੋ ਜੇ ਮੈਂ ਚਾਰ ਲਿਖਾਤਾ ਤਾਂ ਨਾਲ ਉਹਨੂੰ ਮੈਂ ਸ਼ਬਦਾਂ 'ਚ ਵੀ ਲਿਖਾ ਦਿੰਦੀ ਹਾਂ। ਬੱਚੇ ਨਾਲ ਨਾਲ ਸ਼ਬਦ ਬਣਾਉਣਾ ਵੀ ਸਿੱਖੀ ਜਾਂਦੇ ਨੇ। ਅੱਗੇ ਆ ਗਿਆ ਜੀ ਦੇਖੋ, ਪਹਿਲਾਂ ਆਪਾਂ ਇੱਕ ਨੰਬਰ 'ਤੇ ਚੱਲਾਂਗੇ। ਇੱਕ ਨੰਬਰ ਹੈਗਾ ਕੁਝ ਤੀਲੀਆਂ ਹੱਥ ਵਿੱਚ ਲੈ ਕੇ ਗਿਣੋ। ਇੱਕ ਨੰਬਰ, ਕੁਝ ਤੀਲੀਆਂ ਹੱਥ ਵਿੱਚ ਲੈ ਕੇ ਗਿਣੋ। ਫਿਰ ਆਪਾਂ ਚੱਲਦੇ ਹਾਂ ਜੀ ਉੱਪਰ ਨੂੰ ਨੰਬਰ ਦੋ 'ਤੇ। ਇਹ ਨੰਬਰ ਦੋ ਆ। ਇੱਕ ਨੰਬਰ ਆਪਾਂ ਲਿਖ ਵੀ ਦਿੰਦੇ ਹਾਂ ਨਾਲ, ਇਹ ਇੱਕ ਆ, ਇਹ ਦੋ ਆ। ਦੋ ਨੰਬਰ ਹੈਗਾ ਸਾਰੀਆਂ ਤੀਲੀਆਂ ਨੂੰ ਹੇਠਾਂ ਰੱਖੋ। ਜਿਹੜੀਆਂ ਹੱਥ ਵਿੱਚ ਤੀਲੀਆਂ ਨੇ, ਉਹਨਾਂ ਨੂੰ ਸਾਰੀਆਂ ਨੂੰ ਕੀ ਕਰਨਾ? ਹੇਠਾਂ ਰੱਖਣਾ। ਫਿਰ ਨੰਬਰ ਤਿੰਨ ਆ ਗਿਆ ਜੀ ਆਪਣਾ ਇਹ ਵਾਲਾ। ਨੰਬਰ ਤਿੰਨ, ਹੁਣ ਹੱਥ ਵਿੱਚ ਬਚੀਆਂ ਹੋਈਆਂ ਤੀਲੀਆਂ ਦੀ ਸੰਖਿਆ ਪੁੱਛਣੀ ਆ। ਫਿਰ ਜਿਹੜੀਆਂ ਹੱਥ ਵਿੱਚ ਤੀਲੀਆਂ ਨੇ, ਬਚੀਆਂ ਹੋਈਆਂ ਤੀਲੀਆਂ ਨੇ, ਆਪਾਂ ਬੱਚਿਆਂ ਨੂੰ ਉਹਦਾ ਕੀ ਕਰਨਾ? ਸੰਖਿਆ ਦੀ ਸੰਖਿਆ ਪੁੱਛਣੀ ਵੀ ਕਿੰਨੀ ਸੰਖਿਆ ਬਣ ਗਈ। ਨੰਬਰ ਚਾਰ ਹੈਗਾ ਜੀ, ਨੰਬਰ ਚਾਰ, ਕੁਝ ਨਹੀਂ, ਮਤਲਬ ਮਤਲਬ ਜੇਕਰ ਕੁਛ ਵੀ ਨਹੀਂ ਹੈਗਾ ਤਾਂ ਉਹਦਾ ਮਤਲਬ ਜ਼ੀਰੋ। ਫਿਰ ਨੰਬਰ ਪੰਜ 'ਤੇ ਜੀ, ਹੁਣ ਅੰਕ ਕਾਰਡ ਤੋਂ ਜ਼ੀਰੋ ਦੀ ਪਛਾਣ ਕਰਵਾਉਣੀ ਹੈ। ਇਹ ਆਪਣਾ ਨੰਬਰ ਪੰਜ। ਇਹ ਤੋਂ ਕੀ ਕਰਨਾ? ਅੰਕ ਕਾਰਡ ਤੋਂ ਜ਼ੀਰੋ ਦੀ ਪਛਾਣ ਕਰਵਾਉਣੀ ਹੈ।
ਇਹ ਆਪਾਂ ਪੰਜ ਨੰਬਰ ਤੱਕ ਆ ਗਏ। ਥੱਲੇ ਆ ਗਿਆ ਜੀ, ਦੇਖੋ, ਮੰਮੀ ਨੇ ਅੱਜ ਮੈਨੂੰ ਦੋ ਰੁਪਏ ਦਿੱਤੇ। ਹੁਣ ਆਪਾਂ ਇੱਥੇ ਪੜ੍ਹ ਰਹੇ ਹਾਂ। ਮੰਮੀ ਨੇ ਅੱਜ ਮੈਨੂੰ ਦੋ ਰੁਪਏ ਦਿੱਤੇ, ਮੈਂ ਦੋ ਟੌਫੀਆਂ ਖਰੀਦੀਆਂ। ਸਕੂਲ ਵਿੱਚ ਦੋ ਦੋਸਤਾਂ ਨੂੰ ਬੁਲਾਇਆ, ਦੋਵੇਂ ਟੌਫੀਆਂ ਉਹਨਾਂ ਨੂੰ ਦੇ ਦਿੱਤੀਆਂ। ਕਿੰਨੀਆਂ ਟੌਫੀਆਂ ਸੀ? ਦੋ, ਤੇ ਦੋ ਹੀ ਦੇ ਦਿੱਤੀਆਂ। ਤਾਂ ਬੱਚੇ ਨੂੰ ਦਿਖਾਓ ਵੀ ਹੁਣ ਆਪਣੇ ਹੱਥ ਦੇ ਵਿੱਚ ਕੁਛ ਵੀ ਨਹੀਂ। ਇਹ ਸੀ ਜੀ ਆਪਣਾ ਸਫਾ ਨੰਬਰ ਸੋਲਾਂ ਅਤੇ ਅਠਾਰਾਂ ਅਧਿਆਪਕ ਮੈਨੂਅਲ ਦੇ ਵਿੱਚੋਂ, ਜੋ ਅਧਿਆਪਕਾਂ ਦੀ ਫਰਮਾਇਸ਼ 'ਤੇ ਬਣਾਇਆ ਸੀ, ਕਿਉਂਕਿ ਛੁੱਟੀਆਂ ਦੌਰਾਨ ਅਧ ਕਾਫੀ ਅਧਿਆਪਕ ਟੀਚਰ ਮੈਨੂਅਲ ਸੀ ਜਿਹੜਾ ਉਹ ਸਕੂਲ ਦੇ ਵਿੱਚ ਰੱਖਿਆ ਸੀ ਅਤੇ ਉਹਨਾਂ ਦੇ ਕੋਲ ਹੈ ਨਹੀਂ ਸੀ। ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਮੈਨੂੰ ਟੀਚਰਾਂ ਨੇ ਫੋਨ ਕਰਕੇ ਕਿਹਾ ਵੀ ਮੈਡਮ ਜੀ, ਇਹ ਵੀਡੀਓ ਜ਼ਰੂਰ ਬਣਾਓ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਵਧੀਆ ਲੱਗੀ ਹੋਵੇਗੀ ਅਤੇ ਇਸ ਵੀਡੀਓ ਨੂੰ ਅੱਗੇ ਜ਼ਰੂਰ ਭੇਜੋਗੇ। ਧੰਨਵਾਦ ਜੀ।